ਕਪਿਲ ਸ਼ਰਮਾ ਸ਼ੋਅ ਵਾਪਸ ਆ ਰਿਹਾ ਹੈ, ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਤੇ ਸ਼ੋਅ ਇਸ ਵਾਰ ਕੁਝ ਅਲੱਗ ਹੀ ਅੰਦਾਜ਼ ਵਿੱਚ ਆ ਰਿਹਾ ਹੈ। ਤੁਹਾਨੂੰ ਇਸ ਸ਼ੋਅ ਵਿੱਚ ਨਵੀਂ ਟੀਮ ਨਜ਼ਰ ਆਵੇਗੀ ਤੇ ਕੁਝ ਪੁਰਾਣੇ ਕਲਾਕਾਰ ਵੀ ਨਜ਼ਰ ਆਉਣਗੇ। ਹਾਲਾਂਕਿ ਕਪਿਲ ਸ਼ਰਮਾ ਪਹਿਲਾਂ ਵਾਂਗ ਹੀ ਇਸ ਸ਼ੋਅ ਵਿੱਚ ਦੇਖਣ ਨੂੰ ਮਿਲਣਗੇ। ਇਸ ਸ਼ੋਅ ਨੂੰ ਦੇਖ ਕੇ ਤੁਹਾਡੇ ਢਿੱਡੀ ਪੀੜਾਂ ਪੈਣ ਵਾਲੀਆਂ ਨੇ। ਇਹ ਸ਼ੋਅ 10 ਸਤੰਬਰ ਨੂੰ ਔਨ ਏਅਰ ਹੋਣ ਜਾ ਰਿਹਾ ਹੈ। ਦੀ ਕਪਿਲ ਸ਼ਰਮਾ ਸ਼ੋਅ ਦੇ ਐਪੀਸੋਡ ਵਿੱਚ ਜਦੋਂ ਅਕਸ਼ੇ ਕੁਮਾਰ ਆਉਣਗੇ ਤਾਂ ਉਹ ਕਪਿਲ ਦੇ ਜੋਕਸ ਤੇ ਹੱਸਣਗੇ ਨਹੀਂ, ਭੜਾਸ ਕੱਢਣਗੇ। ਜੇ ਦੇਖਿਆ ਜਾਵੇ ਤਾਂ ਕਪਿਲ ਦੇ ਜੋਕਸ ਇੰਨੇ ਮਜ਼ੇਦਾਰ ਹੁੰਦੇ ਨੇ ਕਿ ਹਰ ਕਿਸੇ ਨੂੰ ਹਾਸਾ ਆ ਹੀ ਜਾਂਦਾ ਹੈ। ਪਰ ਅਕਸ਼ੇ ਕੁਮਾਰ ਭੜਾਸ ਕਿਉਂ ਕੱਢਣਗੇ, ਦੱਸਦੇ ਹਾਂ। ਕਪਿਲ ਹੱਸਦੇ ਹੱਸਦੇ ਕਹਿੰਦੇ ਨੇ ਕਿ ਹਰ ਜਨਮ ਦਿਨ ਤੇ ਇੱਕ ਸਾਲ ਛੋਟੇ ਕਿਵੇਂ ਹੋ ਜਾਂਦੇ ਹੋ, ਜਿਸ ਤੋਂ ਬਾਅਦ ਅਕਸ਼ੇ ਖੁਦ ਨੂੰ ਕੰਟਰੋਲ ਨਹੀਂ ਕਰ ਪਾਉਂਦੇ। ਉਹ ਕਹਿੰਦੇ, ਇਹ ਆਦਮੀ ਇੰਨੀ ਨਜ਼ਰ ਲਗਾਉਂਦਾ ਹੈ ਕਿ ਸੱਚ 'ਚ ਦੇਖੋ ਮੇਰੀਆਂ ਫਿਲਮਾਂ ਤੇ ਪੈਸਿਆਂ ਤੇ ਨਜ਼ਰ ਪਾ ਦਿੱਤੀ ਇਸਨੇ, ਹੁਣ ਦੇਖੋ ਮੇਰੀਆਂ ਫਿਲਮਾਂ ਹੀ ਨਹੀਂ ਚੱਲ ਰਹੀਆਂ। ਹਾਲਾਂਕਿ ਅਕਸ਼ੇ ਕੁਮਾਰ ਇਸ ਸ਼ੋਅ ਵਿੱਚ ਰਕੁਲਪ੍ਰੀਤ ਨਾਲ ਆਪਣੀ ਫਿਲਮ ਕਠਪੁਤਲੀ ਦੀ ਪ੍ਰਮੋਸ਼ਨ ਕਰਨ ਲਈ ਆਏ ਸੀ, ਪਰ ਕਪਿਲ ਦੇ ਇਸ ਜੋਕ ਨੂੰ ਸੁਣ ਉਹ ਭੜਾਸ ਕੱਢਣ ਲੱਗ ਜਾਂਦੇ ਨੇ। ਇਹ ਭੜਾਸ ਮਜ਼ਾਕ ਵਿੱਚ ਕੱਢੀ ਗਈ ਸੀ ਜਾਂ ਫਿਰ ਅਸਲ ਵਿੱਚ, ਉਹ ਤਾਂ ਇਸ ਦੇ ਐਪੀਸੋਡ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ। ਪੰਜਾਬੀ ਗਾਇਕ ਕਾਕਾ ਨੇ ਸੰਗੀਤ ਜਗਤ ਵਿੱਚ ਚੰਗਾ ਮੁਕਾਮ ਹਾਸਿਲ ਕਰ ਲਿਆ ਕਿ ਅੱਜ ਉਹਨਾਂ ਨੂੰ ਹਰ ਕੋਈ ਜਾਣਦਾ ਹੈ। ਉਹਨਾਂ ਦੇ ਪੰਜਾਬੀ ਇੰਡਸਟਰੀ ਨੂੰ ਵਧੀਆ ਤੋਂ ਵਧੀਆ ਗੀਤ ਦਿੱਤੇ ਤੇ ਉਹਨਾਂ ਦਾ ਹਰ ਗੀਤ ਟ੍ਰੈਂਡਿੰਗ ਵਿੱਚ ਹੀ ਹੁੰਦਾ ਹੈ। ਹਾਲ ਹੀ ਵਿੱਚ ਕਾਕਾ ਦਾ ਗੀਤ ਮਿੱਟੀ ਦੇ ਟਿੱਬੇ ਰਿਲੀਜ਼ ਹੋਇਆ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਸੀ। 29 ਜੁਲਾਈ ਨੂੰ ਰਿਲੀਜ਼ ਹੋਏ ਇਸ ਗਾਣੇ ਨੂੰ 46 ਮਿਲੀਅਨ ਤੋਂ ਵੱਧ ਲਾਈਕ ਮਿਲ ਚੁੱਕੇ ਨੇ। ਕਾਕਾ ਦਾ ਗੀਤ ਮਿੱਟੀ ਦੇ ਟਿੱਬੇ ਕਈ ਰਿਕਾਰਡ ਤੋੜ ਚੁੱਕਾ ਹੈ। ਹੁਣ ਇਸ ਗੀਤ ਨੇ ਬਿਲਬੋਰਡ ਇੰਡੀਆ ਚਾਰਟ ਵਿੱਚ ਟੌਪ 20 ਜਗ੍ਹਾ ਬਣਾਈ ਹੈ। ਇਸ ਗੀਤ ਨੂੰ ਬਿਲਬੋਰਡ ਮਿਊਜ਼ਿਕ ਚਾਰਟ ਵਿੱਚ 15ਵਾਂ ਸਥਾਨ ਮਿਲਿਆ ਹੈ। ਕਾਕਾ ਨੇ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਅਕਾਊਂਟ ਤੇ ਸਟੋਰੀ ਪਾ ਆਪਣੇ ਫੈਨਸ ਨਾਲ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਇਸ ਗੀਤ ਨੂੰ YouTube ਤੇ ਟੌਪ ਮਿਊਜ਼ਿਕ ਵੀਡੀਓ ਵਿੱਚ ਥਾਂ ਮਿਲੀ ਸੀ। ਇਹ ਗੀਤ ਜਿੱਥੇ 9ਵੇਂ ਨੰਬਰ ਤੇ ਸੀ, ਉੱਥੇ ਹੀ ਹੁਣ 6ਵਾਂ ਟੌਪ ਮਿਊਜ਼ਿਕ ਵੀਡੀਓ ਬਣ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਲੀਵੁੱਡ ਸਿਤਾਰਿਆਂ ਨੇ ਗਣੇਸ਼ ਚਤੁਰਥੀ ਮਨਾਈ ਤੇ ਬੱਪਾ ਦਾ ਆਪਣੇ ਘਰ ਸਵਾਗਤ ਕੀਤਾ ਤੇ ਬੱਪਾ ਦੀ ਸੇਵਾ ਕਰਨ ਤੋਂ ਬਾਅਦ ਉਹਨਾਂ ਨੂੰ ਸ਼ਾਨਦਾਰ ਵਿਦਾਈ ਵੀ ਦਿੱਤੀ। ਇਸ ਸਭ ਦੇ ਵਿੱਚ ਸੋਨੂ ਸੂਦ ਨੇ ਵੀ ਗਣਪਤੀ ਬੱਪਾ ਦੀ ਸੇਵਾ ਕੀਤੀ। ਸੋਨੂ ਸੂਦ ਦੇਸ਼ ਦੀ ਸੇਵਾ ਤਾਂ ਕਰਦੇ ਹੀ ਰਹਿੰਦੇ ਨੇ ਤੇ ਹਮੇਸ਼ਾ ਸੁਰਖੀਆਂ ਵਿੱਚ ਵੀ ਬਣੇ ਹੀ ਰਹਿੰਦੇ ਨੇ। ਉਹਨਾਂ ਨੇ ਕਿੰਨੇ ਲੋਕਾਂ ਦਾ ਇਲਾਜ ਕਰਵਾਇਆ ਤੇ ਲੋਕਾਂ ਨੂੰ ਨਵਾਂ ਜੀਵਨ ਵੀ ਦਿੱਤਾ ਹੈ ਤੇ ਗਣਪਤੀ ਬੱਪਾ ਦੀ ਵੀ ਹੁਣ ਸੇਵਾ ਕੀਤੀ ਹੈ। ਬੱਪਾ ਵਿਸਰਜਨ ਤੋਂ ਪਹਿਲਾਂ ਸੋਨੂ ਸੂਦ ਨੇ ਪਰਿਵਾਰ ਨਾਲ ਘਰ ਵਿੱਚ ਹੀ ਗਣੇਸ਼ ਦੀ ਪੂਜਾ ਕੀਤੀ। ਉਹਨਾਂ ਦੀਆਂ ਤਸਵੀਰਾਂ ਕਾਫੀ ਵਾਇਰਲ ਹੋ ਰਹੀਆਂ ਹਨ। ਇਹਨਾਂ ਤਸਵੀਰਾਂ ਵਿੱਚ ਸੋਨੂ ਸੂਦ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਨਜ਼ਰ ਆਏ। ਲੁੱਕ ਦੀ ਗੱਲ ਕਰੀਏ ਤਾਂ ਸੋਨੂ ਸੂਦ ਚਿੱਟੇ ਰੰਗ ਦੀ ਟੀ-ਸ਼ਰਟ ਦੇ ਨਾਲ ਡੈਨਿਮ ਜੀਨਸ ਪਾ ਕੇ ਨਜ਼ਰ ਆ ਰਹੇ ਨੇ, ਜਦਕਿ ਉਹਨਾਂ ਦੀ ਪਤਨੀ ਗ੍ਰੇ ਕਲਰ ਦੇ ਸੂਟ ਵਿੱਚ ਨਜ਼ਰ ਆ ਰਹੀ ਹੈ। ਇਸ ਮੌਕੇ ਉਹਨਾਂ ਦੇ ਨਾਲ ਅਦਾਕਾਰ ਦੇ ਬੱਚੇ ਵੀ ਨਜ਼ਰ ਆਏ। ਬੱਪਾ ਵਿਸਰਜਨ ਕਰਨ ਤੋਂ ਪਹਿਲਾਂ ਸੋਨੂ ਸੂਦ ਦੀ ਪਤਨੀ ਨੇ ਬੱਪਾ ਦੇ ਕੰਨਾਂ ਵਿੱਚ ਅਰਦਾਸ ਕੀਤੀ ਤੇ ਗਣਪਤੀ ਬੱਪਾ ਨੂੰ ਕਾਰ ਵਿੱਚ ਬਿਠਾ ਕੇ ਘਾਟ ਤੇ ਲੈ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਬੱਪਾ ਦਾ ਵਿਸਰਜਨ ਕੀਤਾ।
ਪੰਜਾਬੀ ਸਿੰਗਰ ਕਰਨ ਔਜਲਾ ਦੇ ਲੱਖਾਂ ਕਰੋੜਾਂ ਵਿੱਚ ਫੈਨਸ ਨੇ। ਹਰ ਕੋਈ ਉਹਨਾਂ ਦੇ ਗਾਣੇ ਸੁਣਨਾ ਪਸੰਦ ਕਰਦਾ ਹੈ। ਹਾਲਾਂਕਿ ਕਰਨ ਔਜਲਾ ਪੰਜਾਬੀ ਸਿੰਗਰ ਨੇ, ਪਰ ਇਸ ਵਾਰ ਉਹ ਆਪਣਾ ਪਹਿਲਾ ਹਿੰਦੀ ਗੀਤ ਲੈ ਕੇ ਆ ਰਹੇ ਨੇ, ਜਿਸ ਦਾ ਐਲਾਨ ਕਰਨ ਔਜਲਾ ਨੇ ਕਰ ਦਿੱਤਾ ਹੈ। ਇਹ ਗੀਤ ਹੈ ਲੌਟ ਆਨਾ। ਇਹ ਔਜਲਾ ਦਾ ਪਹਿਲਾ ਹਿੰਦੀ ਗੀਤ ਹੈ, ਜਿਸ ਦਾ ਐਲਾਨ ਕਰਨ ਔਜਲਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕਰ ਆਪਣੇ ਫੈਨਸ ਨੂੰ ਦੱਸਿਆ ਹੈ। ਕਰਨ ਔਜਲਾ ਆਪਣਾ ਪਹਿਲਾ ਹਿੰਦੀ ਗੀਤ ਲੈ ਕੇ ਆ ਰਹੇ ਨੇ। ਉਹਨਾਂ ਦਾ ਇਹ ਗੀਤ 7 ਸਤੰਬਰ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਗੀਤ ਵਿੱਚ ਔਜਲਾ ਨਾਲ ਪੰਜਾਬੀ ਅਦਾਕਾਰ ਤਨੂ ਗਰੇਵਾਲ ਨਜ਼ਰ ਆਉਣ ਵਾਲੀ ਹੈ। ਇਸ ਗੀਤ ਵਿੱਚ ਦੋਵਾਂ ਦੇ ਵਿਚਾਲੇ ਰੋਮਾਂਟਿਕ ਕੈਮਿਸਟਰੀ ਦੇਖਣ ਨੂੰ ਮਿਲੇਗੀ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਜੇਜੀਬੀ ਨੇ ਇਸ ਇੰਡਸਟਰੀ ਨੂੰ ਕਈ ਹਿੱਟ ਗੀਤ ਦਿੱਤੇ। ਗਾਇਕ ਨੇ ਪੰਜਾਬੀਆਂ ਵਿੱਚ ਆਪਣੀ ਵੱਖਰੀ ਪਛਾਣ ਬਣਾ ਲਈ ਹੈ। ਹਾਲ ਹੀ ਵਿੱਚ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਸ਼ੇਅਰ ਕਰ ਆਪਣੇ ਫੈਨਸ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਉਹਨਾਂ ਨੂੰ ਇੰਡਸਟਰੀ ਵਿੱਚ 29 ਸਾਲ ਪੂਰੇ ਹੋ ਚੁੱਕੇ ਨੇ। ਗਾਇਕ ਜੇਜੀਬੀ ਵੱਲੋਂ ਸਾਂਝਾ ਕੀਤਾ ਇਹ ਪੋਸਟ ਉਹਨਾਂ ਦੀ ਪਹਿਲੀ ਐਲਬਮ ਦਾ ਹੈ, ਜੋ 1993 ਵਿੱਚ ਰਿਲੀਜ਼ ਹੋਇਆ ਸੀ। ਇਸ ਦੇ ਨਾਲ ਜੇਜੀਬੀ ਨੇ ਕੈਪਸ਼ਨ ਵੀ ਦਿੱਤੀ ਹੈ। ਅਦਾਕਾਰ ਨੇ ਲਿਖਿਆ ਹੈ ਕਿ ਮੇਰੇ ਸੰਗੀਤਕ ਸਫ਼ਰ ਦਾ ਪਹਿਲਾ ਪੋਸਟਰ 1993। ਗਾਇਕ ਨੇ ਆਪਣੇ 29 ਸਾਲਾਂ ਦੇ ਕਰੀਅਰ ਵਿੱਚ ਉਹਨਾਂ ਨੇ ਇੰਡਸਟਰੀ ਨੂੰ ਇੱਕ ਤੋਂ ਇੱਕ ਵੱਧ ਹਿੱਟ ਗੀਤ ਦਿੱਤੇ। ਇਸ ਦੇ ਨਾਲ ਗਾਇਕ ਨੇ ਇੱਕ ਹੋਰ ਪੋਸਟ ਆਪਣੇ ਇੰਸਟਾਗ੍ਰਾਮ ਤੇ ਸਾਂਝੀ ਕੀਤੀ, ਜਿਸ ਵਿੱਚ ਗਾਇਕ ਨੇ ਆਪਣੀਆਂ ਸਾਰੀਆਂ ਐਲਬਮਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਆਪਣੇ ਪਸੰਦੀਦਾ ਸਿਤਾਰਿਆਂ ਨਾਲ ਜੁੜੀ ਹਰ ਅਪਡੇਟ ਲਈ ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।